Sartaj news channel देखने वाले सभी दर्शकों का स्वागत है। परमपाल कौर सिद्धू मलूका लोकसभा क्षेत्र भटिंडा से भाजपा प्रत्याशी की कोठी पर भारतीय किसान यूनियन सिद्धूपुर द्वारा घेराव किया गया। पुलिस प्रशासन ने आवास की बैरिकेडिंग कर दी थी और सुरक्षा के लिए करीब दो सौ पुलिसकर्मी तैनात किए गए थे। किसान संगठन के नेताओं ने कहा कि हमने डेढ़ साल तक दिल्ली की सीमाओं पर धरना दिया और केंद्र की बीजेपी सरकार से किसानों की मांग की, लेकिन मानी गई मांगों पर अमल नहीं किया गया। इन्हीं स्वीकृत मांगों को याद दिलाने के लिए किसानों ने एक बार फिर दिल्ली की ओर कूच किया। इसीलिए किसानों को हरियाणा की सीमा पर दीवारें खड़ी करके रोक दिया गया। किसानों पर अत्याचार किया गया, जिसमें कई किसानों की आंखों की रोशनी चली गई, कई किसान घायल भी हुए, एक युवा किसान भी शहीद हो गया। संयुक्त किसान मोर्चा के आह्वान पर आज देश भर में बीजेपी नेताओं, उम्मीदवारों के आवासों पर छापेमारी होनी है, उनसे सवाल जवाब भी करने हैं। इसी को लेकर हमने भटिंडा लोकसभा क्षेत्र से बीजेपी प्रत्याशी परमपाल कौर सिद्धू मलूका के आवास पर छापेमारी की है। एसपी नरेंद्र सिंह ने बताया कि प्रत्याशी के आवास पर किसानों ने कब्जा कर लिया है। हमने बैरिकेडिंग कर सुरक्षा के पूरे इंतजाम किए हैं और करीब दो सौ पुलिसकर्मी सुरक्षा के लिए तैनात किए गए हैं। भटिंडा से सरोवर राय खाना की खास रिपोर्ट।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ?
ਹਾਂਜੀ, ਮੈਂ ਅਮਰਜੀਤ ਕੌਰ ਬਠਿੰਡਾ, ਬੀਕੇਯੂ ਏਕਤਾ ਸਿੱਧੂਪੁਰ। ਅੱਜ ਜਿਹੜਾ ਅਸੀਂ ਪਰਮਪਾਲ ਕੌਰ ਸਿੱਧੂ ਦਾ, ਬੀਜੇਪੀ ਦੀ ਕੈਂਡੀਡੇਟ ਹੈ ਜਿਹੜੀ ਬਠਿੰਡਾ ਤੋਂ, ਇਹਦਾ ਜਿਹੜਾ ਘਰ ਘੇਰਿਆ ਹੈਗਾ। ਇਹ ਅਸੀਂ ਦੇਖੋ, ਜਿਹੜੀ ਬੀਜੇਪੀ ਦੀ ਸਰਕਾਰ ਹੈ, ਅਸੀਂ ਦੂਜੀਆਂ ਪਾਰਟੀਆਂ ਨੂੰ ਵੀ ਅਸੀਂ ਉਹ ਨਹੀਂ ਕਰਦੇ ਵੀ ਸਲਾਉਂਦੇ ਨਹੀਂ ਹੈਗੇ, ਪਰ ਜਿਹੜੀ ਬੀਜੇਪੀ ਦੀ ਸਰਕਾਰ ਹੈ ਇਹ ਖਾਸ ਕਰਕੇ ਜਿਹੜੀ ਕਿਸਾਨਾਂ ਦੀ ਕਾਤਲ ਹੈ। ਜਿਹੜੇ ਸਾਡੇ ਸ਼ੁਭਕਰਨ ਵੀਰ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ, ਸਾਡੇ ਅਨੇਕਾਂ ਜਿਹੜੇ ਵੀਰ ਆ ਜਿਹੜੇ ਫੱਟੜ ਹੋਏ ਆ, ਤੇ ਜਿਹੜੀ ਇਹ ਇੰਨਾ ਕੁਝ ਜਿਹੜਾ ਬੀਜੇਪੀ ਨੇ ਸਰਕਾਰ ਨੇ ਕੀਤਾ, ਪਰ ਹੁਣ ਜਿਹੜੀ ਬੀਜੇਪੀ ਦੀ ਸਰਕਾਰ ਹੈ ਇੰਨੀ ਕੁ ਜਿਵੇਂ ਕਹਿ ਦਈਏ ਵੀ ਗਿਰੀ ਹੋਈ, ਇੰਨੀ ਕੁ ਇਹ ਪੰਜਾਬ ਪ੍ਰਤੀ ਇੰਨੀ ਕੁ ਘਟੀਆ ਸੋਚ ਰੱਖਦੀ ਆ। ਜਿਹੜਾ ਮੋਦੀ ਵੋਟਾਂ ਵਾਸਤੇ ਆਇਆ ਹੈਗਾ, ਇੱਥੇ ਪੰਜਾਬ ਦੇ ਵਿੱਚ ਆਇਆ, ਉਸ ਤੋਂ ਬਾਅਦ ਜਿਵੇਂ ਅਮਿਤ ਸ਼ਾਹ, ਸਾਰੇ ਦੇ ਸਾਰੇ ਜਿੰਨੇ ਵੀ ਸੱਤਾ ਦੇ ਵਿੱਚ ਬੈਠੇ ਨੇ ਕੇਂਦਰੀ ਮੰਤਰੀ, ਸਾਰੇ ਦੇ ਸਾਰੇ ਜਿਹੜੇ ਪੰਜਾਬ ਦੇ ਵਿੱਚ ਹੀ ਇਹਨਾਂ ਦੀ ਜਿਹੜੀ ਨਿਗਾਹ ਟਿਕੀ ਹੋਈ ਆ। ਜਿਵੇਂ ਸਿਮਰਤੀ ਇਰਾਨੀ ਆ, ਅੱਜ ਉਹਦਾ ਵੀ ਜਿਵੇਂ ਬਹੁਤ ਵੱਡਾ ਇੱਥੇ ਜਿਹੜਾ ਹੈਗਾ ਰੋਡ ਮਾਰਚ ਦੇ ਵਿੱਚ ਇਹਨਾਂ ਦਾ ਸਾਥ ਦੇ ਰਹੀ ਆ, ਪਰ ਇਹਨਾਂ ਦੀ ਸਾਰਿਆਂ ਦੀ ਨਿਗਾਹ ਜਿਹੜੀ ਹੈਗੀ ਪੰਜਾਬ ਤੇ ਟਿਕੀ ਹੋਈ ਹੈ ਵੀ ਜਿਹੜੇ ਪੰਜਾਬ ਨੂੰ ਦੇ ਲੋਕਾਂ ਨੂੰ ਕਿਵੇਂ ਖਤਮ ਕਰਨਾ ਹੈ, ਪੰਜਾਬ ਦੇ ਲੋਕਾਂ ਨੂੰ ਕਿਵੇਂ ਇਹਨਾਂ ਨੇ ਟਾਰਗੇਟ ਕੀਤਾ ਹੋਇਆ। ਇਹਨਾਂ ਨੇ ਜਿਹੜਾ ਅਮਿਤ ਸ਼ਾਹ ਨੇ ਕੱਲ ਇੱਕ ਬਿਆਨ ਦਿੱਤਾ ਵੀ ਸਿੱਖਾਂ ਨੂੰ ਮਾਫ ਨਹੀਂ ਕੀਤਾ ਜਾਊਗਾ, ਸਿੱਧਾ ਤੇ ਸਿੱਧਾ ਜਿਹੜਾ ਉਹ ਹੈਗਾ ਉਹ ਸਿੱਧਾ ਤੇ ਸਿੱਧਾ ਵਾਰ ਹੈ ਸਾਡੇ ਬੰਦੀ ਸਿੰਘ ਜਿਹੜੇ ਇਸ ਟਾਈਮ ਜੇਲ੍ਹਾਂ ਦੇ ਵਿੱਚ ਬੰਦ ਨੇ, ਆਪਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਤੇ ਸਿੱਧਾ ਤਾਂ ਸਿੱਧਾ ਇਹ ਬਿਆਨ ਉਹਨਾਂ ਤੇ ਜਾਂਦਾ ਵੀ ਇਹ ਸਿੱਖਾਂ ਨੂੰ ਜਿਹੜਾ ਹੈਗਾ ਬੀਜੇਪੀ ਦੀ ਸਰਕਾਰ ਕਹਿੰਦੀ ਹੈ ਵੀ ਅਸੀਂ ਕਦੇ ਮਾਫ ਨਹੀਂ ਕਰਾਂਗੇ। ਮੈਂ ਇੱਥੇ ਇਹ ਕਹੂੰਗੀ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਜਦੋਂ ਇਹ ਸ਼ਰੇਆਮ ਜਿਹੜੇ ਆਪਦੇ ਬਿਆਨ ਦੇ ਰਹੇ ਕਿ ਤੁਹਾਨੂੰ ਇਹਨਾਂ ਦੇ ਬਿਆਨਾਂ ਤੋਂ ਤੁਹਾਨੂੰ ਸਮਝ ਨਹੀਂ ਆਉਂਦੀ ਵੀ ਜਿਹੜੀ ਬੀਜੇਪੀ ਸਰਕਾਰ ਹੈਗੀ ਹੈ ਇਹ ਕੀ ਕਰ ਰਹੀ ਹੈ ਪੰਜਾਬ ਦੇ ਲੋਕਾਂ ਪ੍ਰਤੀ, ਕਿਵੇਂ ਇਹ ਧਰਮਾਂ ਦੇ ਨਾਂ ਤੇ ਨਫ਼ਰਤ ਫੈਲਾਉਂਦੀ ਹੈ ਬੀਜੇਪੀ ਸਰਕਾਰ।
ਇਹ ਉੱਨੀ ਸੌ ਚੁਰਾਸੀ ਉਦੋਂ ਕਾਂਗਰਸ ਦੀ ਸਰਕਾਰ ਸੀਗੀ, ਜੇ ਆਪਾਂ ਕਹਿ ਦਈਏ ਬੇਅਦਬੀ ਦਾ ਮਸਲਾ ਅਕਾਲੀ ਦਲ ਦੇ ਮਾਮ ਟਾਈਮ 'ਚ ਹੋਇਆ, ਕੀ ਕਾਰਨ ਆ ਵੀ ਬੀਜੇਪੀ ਦਾ ਹੀ ਵਿਰੋਧ ਜ਼ਿਆਦਾ ਕੀਤਾ ਜਾ ਰਿਹਾ, ਜਿਹੜੇ ਬਾਕੀ ਮਸਲੇ ਉਹ ਸਾਰੇ ਥੱਲੇ ਰਹਿ ਗਏ?
ਦੇਖੋ, ਵੈਸੇ ਤਾਂ ਇਹ ਸਾਰੇ ਜਿੰਨੇ ਵੀ ਹੈਗੇ ਆ, ਸਾਰੇ ਆਪਸ ਵਿੱਚ ਮਾਮੇ ਭੂਆ ਦੇ ਪੁੱਤ ਹੀ ਨੇ, ਸਾਰੇ ਮਿਲੇ ਹੋਏ ਨੇ, ਸਾਰੇ ਇਕੱਠੇ ਬਹਿ ਕੇ ਇਹ ਕੌਫੀਆਂ ਪੀਂਦੇ ਨੇ, ਸਾਰੇ ਇਕੱਠੇ ਬਹਿ ਕੇ ਇਹ ਕਿਤੇ ਨਾ ਕਿਤੇ ਪੈਗ ਲਾਉਂਦੇ ਨੇ, ਇਹ ਸਾਰੇ ਇੱਕੋ ਹੀ ਨੇ। ਪਰ ਵੀ ਜਿਹੜਾ ਕਿਸਾਨਾਂ ਵਾਸਤੇ ਜਿਹੜਾ ਇਹਨਾਂ ਨੇ ਕੀਤੇ ਹੈਗੇ, ਇੰਨੇ ਮਾੜੀ ਘਟੀਆ ਸੋਚ ਇਹਨਾਂ ਨੇ ਕਿਸਾਨਾਂ ਵਾਸਤੇ ਰੱਖੀ ਹੈ। ਅਸੀਂ ਸਾਢੇ ਤਿੰਨ ਮਹੀਨਿਆਂ ਤੋਂ ਜਿਵੇਂ ਅਸੀਂ ਬਾਰਡਰਾਂ ਤੇ ਬੈਠੇ ਹਾਂ, ਆਪਦੀਆਂ ਹੱਕੀ ਮੰਗਾਂ ਨੂੰ ਲੈ ਕੇ ਬੈਠੇ ਹਾਂ, ਸੈਂਟਰ ਗਵਰਨਮੈਂਟ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੇ, ਨਾ ਕਿ ਅਸੀਂ ਕੋਈ ਨਵੀਆਂ ਮੰਗਾਂ ਲੈ ਕੇ ਬੈਠੇ ਹਾਂ। ਉਹਦੇ ਵਿੱਚ ਹੈ ਕਿ ਐਮਐਸਪੀ ਜਿਹੜੀ ਮੇਨ ਮੰਗ ਹੈਗੀ ਆ, ਐਮਐਸਪੀ ਕਿਉਂ ਨਹੀਂ ਚਾਹੀਦੀ? ਇੱਕ ਸੂਈ ਤੋਂ ਲੈ ਕੇ ਜਹਾਜ਼ ਤੱਕ ਜੋ ਵੀ ਆਪਦੀ ਚੀਜ਼ ਬਣਾਉਂਦਾ ਹੈ, ਆਪਦੇ ਰੇਟ ਉਹ ਆਪ ਆਪਦੇ ਮਨ ਨਾਲ ਉਹ ਤੈਅ ਕਰਦਾ, ਤੇ ਫਿਰ ਕਿਸਾਨ ਕਿਉਂ ਨਹੀਂ ਜਿਹੜਾ ਹੈਗਾ ਉਹਨੂੰ ਆਪਦੀ ਜਿਹੜਾ ਫਸਲ ਦਾ ਮੁੱਲ ਸਹੀ ਰੇਟ ਤੇ ਮਿਲਣਾ ਚਾਹੀਦਾ? ਕੀ ਚਾਹੁੰਦੇ ਆ ਐਮਐਸਪੀ ਇਹੀ ਵੀ ਜਿਹੜਾ ਹੁਣ ਦੇਖੋ ਆਲੂ ਆ, ਇੱਕ ਕਿਸਾਨ ਤੋਂ ਆਲੂ ਕੀ ਰੇਟ ਖਰੀਦਿਆ ਜਾਂਦਾ, ਉਹੀ ਆਲੂ ਦੀ ਚਿਪਸ ਬਣਦੀ ਆ ਤੇ ਉਹ ਇੱਕ ਛੋਟੇ ਛੋਟੇ ਪੈਕਟਾਂ ਦੇ ਵਿੱਚ ਪਾ ਕੇ ਜਿਵੇਂ ਦਸ ਰੁਪਏ ਦਾ ਪੈਕਟ ਵਿਕਦਾ। ਤਾਂ ਲੁੱਟ ਜਿਹੜੀ ਹੋ ਰਹੀ ਹੈ ਆਮ ਲੋਕਾਂ ਦੀ ਤੇ ਕਿਸਾਨਾਂ ਦੀ ਹੋ ਰਹੀ ਹੈ। ਉਸ ਕਰਕੇ ਅਸੀਂ ਜਿਹੜਾ ਐਮਐਸਪੀ ਦੇ ਜਿਹੜੇ ਮੰਗ ਨੂੰ ਰੱਖਿਆ ਹੋਇਆ, ਕਰਜ਼ਾ ਮਾਫੀ ਨੂੰ। ਦੇਖੋ ਜਿਹੜੇ ਇਹਨਾਂ ਦੇ ਅਡਾਨੀਆਂ ਅੰਬਾਨੀਆਂ ਦੇ ਵੱਡੇ ਮਗਰਮੱਛਾਂ ਦੇ ਜਿਹੜੇ ਲੋਕ ਆ, ਨੀਰਵ ਮੋਦੀ ਵਰਗੇ ਆ, ਲੈ ਕੇ ਲੱਖਾਂ ਕਰੋੜਾਂ ਰੁਪਈਆ ਉਹ ਬਾਹਰਲੇ ਦੇਸ਼ਾਂ ਨੂੰ ਭੱਜ ਗਏ। ਜਦੋਂ ਉਹਨਾਂ ਦਾ ਇਹ ਕਰਜ਼ਾ ਮਾਫ ਕਰ ਸਕਦੇ ਆ ਤੇ ਫਿਰ ਕਿਸਾਨਾਂ ਦਾ ਕਿਉਂ ਨਹੀਂ ਕਰ ਸਕਦੇ? ਕਿਉਂਕਿ ਕਿਸਾਨ ਕਦੇ ਕਹਿ ਦਿੰਦੇ ਆ ਇਹ ਆਤੰਕਵਾਦੀ ਹੈ, ਕਦੇ ਕਹਿ ਦਿੰਦੇ ਆ ਵੱਡੀਆਂ ਗੱਡੀਆਂ, ਕਿਉਂਕਿ ਜਿਹੜੇ ਕਿਸਾਨ ਆ ਦਿਨ ਰਾਤ ਸੱਪਾਂ ਦੀਆਂ ਸਿਰੀਆਂ ਲਤੜਦੇ ਆ, ਦੇਸ਼ ਦੁਨੀਆ ਦੇ ਦਾ ਢਿੱਡ ਭਰਦੇ ਆ, ਅੰਨਦਾਤਾ ਕਹਿਲਾਉਂਦਾ ਹੈ ਕਿਸਾਨ। ਫਿਰ ਦੇਖੋ ਇਹਨਾਂ ਦਾ ਜੀ ਨਹੀਂ ਕਰਦਾ ਵੀ ਇਹ ਵੱਡੀਆਂ ਗੱਡੀਆਂ ਤੇ ਇਹ ਨਹੀਂ ਘੁੰਮ ਸਕਦੇ, ਇਹਨਾਂ ਦੇ ਬੱਚੇ ਆ ਜਿਹੜੇ ਉਹ ਨਹੀਂ ਵੱਡੀਆਂ ਗੱਡੀਆਂ ਤੇ ਘੁੰਮ ਸਕਦੇ। ਪਰ ਕੁੱਲ ਮਿਲਾ ਕੇ ਸਾਡੀ ਜਿਹੜੀ ਪਰਸਨਲੀ ਸੋਚ ਨੂੰ ਲੈ ਕੇ ਅਸੀਂ ਜਥੇਬੰਦਕ ਹੋਏ ਆ, ਬਸ ਇਹੀ ਆ ਵੀ ਜਿਹੜੀ ਇਹ ਬੀਜੇਪੀ ਦੀ ਸਰਕਾਰ ਹੈ, ਇਹ ਕਿਤੇ ਨਾ ਕਿਤੇ ਹਰ ਧਰਮਾਂ ਦੇ, ਜਿੰਨੇ ਵੀ ਧਰਮਾਂ ਦੇ, ਹਰ ਧਰਮਾਂ ਦੇ ਲੋਕਾਂ ਨੂੰ ਇਹ ਆਪਸ ਦੇ ਵਿੱਚ ਲੜਾਉਂਦੀ ਹੈ।
ਪਿਛਲੇ ਪਲਾਨ ਵੀ ਇਹਨਾਂ ਨੇ ਐਲਾਨ ਕੀਤਾ ਸੀ ਕਿ ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ ਲਾਗੂ ਕੀਤੀ ਜਾਊਗੀ, ਪਰ ਉਹ ਲਾਗੂ ਨਹੀਂ ਕੀਤੀ ਗਈ। ਹੁਣ ਕਹਿੰਦੇ ਅਸੀਂ ਵੀ ਐਮਐਸਪੀ ਵੀ ਦੇਣ ਨੂੰ ਤਿਆਰ ਹੈਗੇ।
ਦੇਖੋ ਕਹਿੰਦੇ ਆ ਨਾ ਜੀ ਐਮਐਸਪੀ ਦੇਣ ਨੂੰ ਤਿਆਰ ਆ, ਕਹਿੰਦੇ ਆ, ਕਿਹਾ ਤਾਂ ਇਹਨਾਂ ਨੇ ਜਦੋਂ ਅਸੀਂ ਦਿੱਲੀ ਅੰਦੋਲਨ ਉੱਥੋਂ ਦਿੱਲੀ ਦੇ ਬਾਰਡਰਾਂ ਤੋਂ ਜਦੋਂ ਅਸੀਂ ਉੱਠ ਕੇ ਆਏ ਆ, ਉਦੋਂ ਵੀ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਐਮਐਸਪੀ ਦੇਵਾਂਗੇ, ਤੁਸੀਂ ਜਾਓ, ਕਹਿੰਦੇ ਆ ਨਾ, ਪਰ ਕਰ ਕਰਕੇ ਕੁਝ ਨਹੀਂ ਦਿਖਾਉਂਦੇ।
ਜੀ ਮਾਤਾ ਜੀ, ਕੀ ਨਾਮ ਜੀ?
ਮੇਰਾ ਨਾਮ ਅਮਰਜੀਤ ਕੌਰ ਆ, ਪਿੰਡ ਮੰਡੀ ਕਲਾਂ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ?
ਅਸੀਂ ਧਰਨਾ ਅੱਜ ਇਹੀ ਦਿੱਤਾ ਹੈ, ਇਹ ਭਾ- ਭਾਜਪਾ ਦੀ ਹੈਗੀ ਲੀਡਰ, ਜਿਹੜੀ ਪਰਮਪਾਲ ਕੌਰ ਹੈ ਵੀ ਇਹ ਸਾਡੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆਉਂਦੀ ਹੈ ਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਵਿਰੋਧ ਅਸੀਂ ਕਰਾਂਗੇ ਕਿ ਜਦੋਂ ਇਹ ਮੋਦੀ ਦੀ ਹੈ ਤੇ ਮੋਦੀ ਨਾਲ ਸਾਡੀ, ਦੇਖੋ ਮੋਦੀ ਨੇ ਸਾਡੇ ਉੱਤੇ ਕੀ ਕੁਝ ਕੀਤਾ। ਪਹਿਲਾਂ ਤਾਂ ਪਹਿਲਾਂ ਅਸੀਂ ਤੇਰਾਂ ਮਹੀਨੇ ਅਸੀਂ ਦਿੱਲੀ ਦੇ ਵਿੱਚ ਬੈਠੇ ਰਹੇ, ਇਹਨੇ ਸਾਰੀਆਂ ਸਾਡੀਆਂ ਮੰਗਾਂ ਮੰਨੀਆਂ ਤੇ ਇਸ ਮੁੜ ਕੇ ਲਾਗੂ ਨਹੀਂ ਕੀਤੀਆਂ। ਜੇ ਦੁਬਾਰਾ ਅਸੀਂ ਦਿੱਲੀ ਜਾਣ ਵਾਸਤੇ ਸਾਰਾ ਆਪਦਾ ਪਲਾਨ ਬਣਾਇਆ, ਅਸੀਂ ਆਪਦੇ ਟਰੈਕਟਰ ਟਰੈਲੀਆਂ ਤਿਆਰ ਕਰਕੇ ਅਸੀਂ ਦਿੱਲੀ ਜਾਣ ਨੂੰ ਤਿਆਰ ਹੋਏ ਤੇ ਇਹਨੇ ਸਾਨੂੰ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ। ਅਸੀਂ ਬਾਰਡਰਾਂ ਦੇ ਉੱਤੇ ਦੇਖੋ, ਅੱਜ ਕੱਲ ਜੇਠ ਦਾ ਮਹੀਨਾ, ਤੱਤੀਆਂ ਸੜਕਾਂ ਦੇ ਉੱਤੇ ਅਸੀਂ ਬੈਠੇ ਹਾਂ। ਜਦੋਂ ਸਾਨੂੰ ਇਹ ਦਿੱਲੀ ਨਹੀਂ ਜਾਣ ਦਿੰਦਾ, ਦਿੱਲੀ ਇਹਦੀ ਇਕੱਲੇ ਦੀ ਨਹੀਂ ਹੈਗੀ ਵੀ ਜੇ ਆਪਾਂ ਸਮਝੋ ਤਾਂ ਇਕੱਲੇ ਮੋਦੀ ਦੀ ਨਹੀਂ ਦਿੱਲੀ, ਦਿੱਲੀ ਸਾਰਿਆਂ ਦੀ ਹੈ, ਆਪਣੀ ਰਾਜਧਾਨੀ ਆ, ਅਸੀਂ ਦਿੱਲੀ ਕਿਉਂ ਨਹੀਂ ਜਾ ਸਕਦੇ? ਤੇ ਜਦੋਂ ਸਾਨੂੰ ਇਹ ਦਿੱਲੀ ਨਹੀਂ ਜਾਣ ਦਿੰਦਾ ਤੇ ਅਸੀਂ ਇਹਨੂੰ ਪੰਜਾਬ ਦੇ ਵਿੱਚ ਵੋਟਾਂ ਮੰਗਣ ਨਹੀਂ ਆਉਣ ਦਿੰਦੇ। ਇਹਦਾ ਵਿਰੋਧ ਇਸੇ ਤਰ੍ਹਾਂ ਕਰਾਂਗੇ, ਨਾ ਅਸੀਂ ਇਹਨੂੰ ਭਾਜਪਾ ਨੂੰ ਵੋਟ ਪਾਈਏ। ਫਿਰ ਦੇਖੋ ਇਹਨੇ ਸਾਡਾ ਸ਼ੁਭਕਰਨ ਲੜਕਾ ਸਿੱਧੀਆਂ ਗੋਲੀਆਂ ਮਾਰ ਕੇ ਮਾਰਿਆ, ਸਾਨੂੰ ਉਹਦਾ ਬਹੁਤ ਜ਼ਿਆਦਾ ਦੁੱਖ ਹੈ। ਉਦੋਂ ਬਾਅਦ ਸਾਡੇ ਕਿੰਨੇ ਜਵਾਨ ਇਹਨੇ ਅੱਖਾਂ ਚਲੀਆਂ ਗਈਆਂ ਬੋਰੀਆਂ 'ਚ ਪਾ ਪਾ ਕੇ, ਹਰਿਆਣੇ ਦੀ ਸਰਕਾਰ ਨੇ ਤੇ ਮੋਦੀ ਦੀ, ਇਹਨਾਂ ਨੇ ਸਾਰਿਆਂ ਨੇ ਬੋਰੀਆਂ 'ਚ ਪਾ ਪਾ ਕੁੱਟੇ, ਉਹਨਾਂ ਦੀ ਦੇਖੋ ਕੀ ਹਾਲਤ ਹੈ। ਤੇ ਜਦੋਂ ਅਸੀਂ ਇਹਨੂੰ ਵੋਟ ਪਾਉਣ ਜਾਵਾਂਗੇ ਤੇ ਸਾਨੂੰ ਉਹ ਯਾਦ ਨਹੀਂ ਆਉਣਗੇ ਵੀ ਸਾਡੇ ਬੱਚਿਆਂ ਦੀਆਂ ਇਹਨਾਂ ਨੇ ਕਿਸ ਤਰ੍ਹਾਂ ਹਾਲਤਾਂ ਕੀਤੀਆਂ। ਜਦੋਂ ਸਾਡੇ ਕਿਸਾਨਾਂ ਦੇ ਉੱਤੇ ਇਹ ਲੱਗਦਾ ਹੈ, ਕਿਸਾਨਾਂ ਦੇ ਉੱਤੇ ਇੰਨਾ ਜ਼ਿਆਦਾ ਵਾਰ ਕਰਦਾ, ਸਾਡੇ ਸਿੱਖਾਂ ਦੇ ਉੱਤੇ ਵਾਰ ਕਰਦਾ, ਸਾਨੂੰ ਸਿੱਖਾਂ ਨੂੰ ਦੇਖ ਕੇ ਰਾਜੀ ਨਹੀਂ। ਜਿਹੜੇ ਸਾਡੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਆ, ਉਹਨਾਂ ਦੀਆਂ ਜੇਲ੍ਹਾਂ ਸਜ਼ਾਵਾਂ ਦੂਰੀ ਦੂਰੀ ਤੀਰੀ ਤੀਰੀ ਵਾਰ ਪੂਰੀਆਂ ਹੋ ਚੁੱਕੀਆਂ ਤੇ ਉਹਨਾਂ ਨੂੰ ਇਹ ਛੱਡ ਨਹੀਂ ਰਿਹਾ। ਕਿਉਂ ਨਹੀਂ ਛੱਡ ਰਿਹਾ? ਫਿਰ ਦੇਖੋ ਸਾਡੇ ਹਰਿਆਣੇ ਦੇ ਤਿੰਨ ਕਿਸਾਨ ਇਹਨੇ ਬੰਦ ਕੀਤੇ ਆ, ਉਹ ਅਸੀਂ ਦੇਖੋ ਰੇਲ ਰੋਕਣ ਇੱਕ ਮਹੀਨਾ ਅੰਦੋਲਨ ਰੱਖਿਆ, ਉਹ ਅਸੀਂ ਹੁਣ ਮ- ਮੁਲਤਵੀ ਕਰਤਾ ਤੇ ਉਹ ਅਸੀਂ ਬਾਅਦ ਚ ਵੀ ਰੋਕਾਂਗੇ, ਇਹੋ ਜਿਹੀ ਗੱਲ ਨਹੀਂ ਵੀ ਰੋਕਾਂਗੇ ਨਹੀਂ। ਨਾ ਅਸੀਂ ਕਿਸਾਨ ਦਿੱਲੀ ਦੇ ਬਾਰਡਰਾਂ ਤੋਂ ਅੱਜ ਉੱਠ ਗਏ ਤੇ ਨਾ ਕੱਲ ਉੱਠ ਗਏ। ਕਦੇ ਵੀ ਮੋਦੀ ਸੋਚ ਲੇ, ਕਦੇ ਮੋਦੀ ਨੂੰ ਅਸੀਂ ਜਮਾਂ ਐਨ ਚੇਤਾਵਨੀ ਦਿੰਦੇ ਹਾਂ ਵੀ ਅਸੀਂ ਦਿੱਲੀ ਜਾ ਕੇ ਰਹਾਂਗੇ, ਅਸੀਂ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਜਾਵਾਂਗੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਕਿਸਾਨਾਂ ਵੱਲੋਂ ਅੱਜ ਧਰਨਾ ਦਿੱਤਾ ਗਿਆ ਹੈ ਬੀਜੇਪੀ ਆਗੂ ਨੂੰ?
ਹਾਂ, ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਅ, ਬਠਿੰਡਾ ਦੇ ਗਾਈਡੈਂਸ ਦੇ ਅੰਡਰ ਅ, ਬਠਿੰਡਾ ਪੁਲਿਸ ਵੱਲੋਂ ਜਿਹੜੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸਾਡੇ ਵੱਲੋਂ ਅ, ਮੌਕੇ ਦੇ ਉੱਪਰ ਐਸਐਚਓ ਸਾਹਿਬਾਨ ਜਿਹੜੇ ਹੈਗੇ ਨੇ, ਅਲੱਗ-ਅਲੱਗ ਜਿਹੜੇ ਐਂਟਰੀ ਐਗਜ਼ਿਟ ਪੁਆਇੰਟ ਨੇ, ਐਕਸੈਸ ਪੁਆਇੰਟ ਨੇ, ਉਹਨਾਂ ਨੂੰ ਕਵਰ ਕੀਤਾ ਗਿਆ ਤੇ ਜਿੱਥੇ ਬੈਰੀਕੇਡਿੰਗ ਜਿਹੜੀ ਹੈਗੀ ਪ੍ਰੋਪਰ ਕੀਤੀ ਗਈ, ਨਾਕਾਬੰਦੀ ਕੀਤੀ ਗਈ। ਤੇ ਇਸ ਦੇ ਨਾਲ ਹੀ ਅਸੀਂ ਇਹ ਟਰਾਈ ਕਰ ਰਹੇ ਹਾਂ ਜਿਹੜੀ ਆਮ ਪਬਲਿਕ ਇੱਥੋਂ ਨਿਕਲ ਰਹੀ ਹੈ, ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਅਸੀਂ ਆਪਣੇ ਵੱਲੋਂ ਜਿਹੜੀ ਹੈਗੀ ਹੈ ਸੁਰੱਖਿਆ ਦੇ ਇੰਤਜ਼ਾਮ ਸਾਡੇ ਪੁਖਤਾ ਕੀਤੇ ਗਏ।
ਕਿੰਨੀ ਫੋਰਸ ਲਗਾਈ ਗਈ
ਇੱਥੇ ਤਕਰੀਬਨ ਦੋ ਸੌ ਦੇ ਕਰੀਬ ਮੁਲਾਜ਼ਮ ਜਿਹੜੇ ਹੈਗੇ ਡਿਪਲੋਏ ਕੀਤੇ ਗਏ ਸਾਡੇ ਵੱਲੋਂ।
ਇੱਕੋ ਦੱਸ।
खबरों में बस इतना ही। फिर मिलते हैं ऐसी ही किसी बड़ी खबर के साथ। जब तक के लिए आप सभी को हमारा नमस्कार।